ਅਗਲੇ ਸਾਲ ਫਰਵਰੀ ਵਿੱਚ ਆਸਟ੍ਰੇਲੀਆ ਦੇ ਭਾਰਤ ਖਿਲਾਫ ਪਹਿਲੇ ਟੈਸਟ ਅਤੇ ਸ਼੍ਰੀਲੰਕਾ ਖਿਲਾਫ ਆਖਰੀ ਟੀ ਟਵੰਟੀ ਵਿਚਾਲੇ ਮਹਿਜ਼ ਪੰਦਰਾਂ ਤੋਂ ਸੋਲਾਂ ਘੰਟੇ ਦਾ ਫਰਕ ਹੈ, ਜਿਸ ਕਾਰਨ ਆਸਟ੍ਰੇਲੀਆ ਨੂੰ ਇਸ ਸਮੇਂ ਵਿੱਚ ਦੋ ਵੱਖ-ਵੱਖ ਟੀਮਾਂ ਉਤਾਰਨੀਆਂ ਪੈਣਗੀਆਂ। ਵਿਸ਼ਵ ਕਬੱਡੀ ਕੱਪ ਵਿੱਚ ਮੇਜ਼ਬਾਨ ਭਾਰਤ ਨੇ ਥਾਈਲੈਂਡ ਨੂੰ ਤਰਵੰਜਾ ਅੰਕਾਂ ਦੇ ਫਰਕ ਨਾਲ ਮਾਤ ਦਿੰਦਿਆਂ ਫਾਈਨਲ ਵਿੱਚ ਥਾਂ ਪੱਕੀ ਕਰ ਲਈ ਹੈ। ਭਾਰਤ ਨੇ ਥਾਈਲੈਂਡ ਨੂੰ ਤਿਹੱਤਰ ਵੀਹ ਦੇ ਨਾਲ ਮਾਤ ਦਿੱਤੀ। ਫਾਈਨਲ ਵਿੱਚ ਭਾਰਤ ਦਾ ਸਾਹਮਣਾ ਈਰਾਨ ਦੇ ਨਾਲ ਹੋਏਗਾ। ਈਰਾਨ ਨੇ ਦੂਜੇ ਹਾਫ 'ਚ ਬਿਹਤਰੀਨ ਵਾਪਸੀ ਕਰਦੇ ਹੋਏ ਪ੍ਰਬਲ ਦਾਅਵੇਦਾਰ ਕੋਰੀਆ ਨੂੰ ਸ਼ੁੱਕਰਵਾਰ ਨੂੰ ਅਠਾਈ ਬਾਈ ਨਾਲ ਹਰਾ ਕੇ ਵਿਸ਼ਵ ਕਬੱਡੀ ਕੱਪ ਟੂਰਨਾਮੈਂਟ ਦੇ ਫਾਈਨਲ 'ਚ ਥਾਂ ਬਣਾ ਲਈ ਹੈ। ਈਰਾਨ ਦੀ ਟੀਮ ਪਹਿਲੇ ਹਾਫ 'ਚ ਇੱਕ ਸਮੇਂ 'ਚ ਚਾਰ ਦਸ ਅਤੇ ਪਹਿਲੇ ਹਾਫ ਦੀ ਸਮਾਪਤੀ ਤੱਕ ਗਿਆਰਾਂ ਤੇਰਾਂ ਨਾਲ ਪਿਛੜੀ ਹੋਈ ਸੀ। ਵੈਸਟ ਇੰਡੀਜ਼ ਵਿਰੁੱਧ ਦੂਜੇ ਟੈਸਟ ਦੇ ਪਹਿਲੇ ਦਿਨ ਪਾਕਿਸਤਾਨ ਦੇ ਦਿੱਗਜ ਕ੍ਰਿਕਟਰ ਯੂਨਸ ਖਾਨ ਨੇ ਸੈਂਕੜਾ ਲਗਾਉਂਦਿਆਂ ਇੰਗਲੈਂਡ ਦੇ ਸਾਬਕਾ ਕਪਤਾਨ ਗ੍ਰਾਹਮ ਗੂਚ, ਭਾਰਤ ਦੇ ਰਾਹੁਲ ਦ੍ਰਵਿੜ ਅਤੇ ਸਚਿਨ ਤੇਂਦੁਲਕਰ ਨੂੰ ਪਿੱਛੇ ਛੱਡ ਦਿੱਤਾ। ਯੂਨਸ ਦਾ ਟੈਸਟ ਕ੍ਰਿਕਟ ਦੇ ਵਿੱਚ ਤੇਤੀਵਾਂ ਸੈਂਕੜਾ ਹੈ ਅਤੇ ਟੈਸਟ ਕ੍ਰਿਕਟ ਸਭ ਤੋਂ ਵੱਧ ਸੈਂਕੜੇ ਦੇ ਮਾਮਲੇ 'ਚ ਨੌਵੇਂ ਸਥਾਨ ਤੇ ਨੇ। ਭਾਰਤੀ ਟੀਮ ਪਿਛਲੇ ਮੈਚ ਵਿੱਚ ਮਿਲੀ ਹਾਰ ਮਗਰੋਂ ਕੱਲ੍ਹ ਮੋਹਾਲੀ 'ਚ ਹੋਣ ਵਾਲੇ ਤੀਜੇ ਵਨਡੇ ਮੁਕਾਬਲੇ 'ਚ ਸੁਧਾਰ ਕਰ ਪਟੜੀ ਤੇ ਆਉਣਾ ਚਾਹੇਗੀ। ਦੋਵੇਂ ਟੀਮਾਂ ਇੱਕ ਇੱਕ ਦੀ ਬਰਾਬਰੀ ਤੇ ਨੇ। ਦਿੱਲੀ ਵਿੱਚ ਛੇ ਰਨਾਂ ਨਾਲ ਮਿਲੀ ਹਾਰ ਦੇ ਬਾਅਦ ਭਾਰਤ ਕੋਲ ਸੋਚ ਵਿਚਾਰ ਲਈ ਕਾਫੀ ਕੁਝ ਹੈ।